ਸੌ ਰੁਪਏ ਦੀ ਹੈ ਫਾਈਲ। ਸੌ ਦੀ ਫਾਈਲ? ਹਾਂਜੀ।
ਅੱਛਾ।
ਸੌ ਨੂੰ ਦਿਆਂ? ਹਾਂਜੀ ਹਾਂਜੀ ਸੌ ਰੁਪਏ ਦੀ। ਆ ਲਓ। ਚਲੋ ਜੀ, thank you.
Firozpur ਦੀ ਇੱਕ ਸਰਕਾਰੀ ਨਾਮੀ ਸੰਸਥਾ ਦੇ ਵਿੱਚ ਵੱਡੇ ਸਕੈਂਡਲ ਦਾ ਪਰਦਾਫਾਸ਼ ਹੋਇਆ ਹੈ। ਦਰਅਸਲ ਇਹ ਪਰਦਾਫਾਸ਼ ਸਾਡੀ ਟੀਮ ਦੇ ਵੱਲੋਂ ਕੀਤਾ ਗਿਆ। ਇਹ ਪਰਦਾਫਾਸ਼ ਇਸ ਲਈ ਕੀਤਾ ਗਿਆ ਹੈ ਕਿਉਂਕਿ ਬਹੁਤ ਸਾਰੇ ਬੱਚੇ ਇਸ ਡਾਈਟ ਫਿਰੋਜ਼ਪੁਰ ਤੋਂ ਪੀੜਤ ਸਨ ਔਰ ਇਸ ਕਾਲਜ ਦੀ ਗੱਲ ਕਰੀਏ ਤਾਂ ਇੱਥੇ ਬਹੁਤ ਸਾਰੇ ਬੱਚੇ ਇਸ ਸੰਸਥਾ ਤੋਂ ਪੀੜਤ ਜਾਪਦੇ ਸਨ। ਬਹੁਤ ਸਾਰੇ ਬੱਚਿਆਂ ਨੇ, ਵਿਦਿਆਰਥੀਆਂ ਨੇ ਫੋਨ ਕੀਤੇ ਸੀ ਕਿ ਇੱਥੇ ਉਹਨਾਂ ਦੇ ਨਾਲ ਕਥਿਤ ਫਰਾਡ ਕੀਤਾ ਜਾ ਰਿਹਾ ਹੈ। ਔਰ ਤੁਹਾਨੂੰ ਦੱਸ ਦਈਏ, ਜਦੋਂ ਇਹ ਪੂਰੀ ਕਹਾਣੀ ਸਾਡੇ ਕੋਲ ਆਉਂਦੀ ਆ ਤਾਂ ਸਾਡੀ ਟੀਮ ਪੂਰਾ ਸਟਿੰਗ ਆਪਰੇਸ਼ਨ ਕਰਦੀ ਆ। ਨਾਲ ਦੀ ਨਾਲ ਤੁਹਾਨੂੰ ਵੀਡੀਓ ਵੀ ਦਿਖਾ ਦਿੰਦੇ ਆ ਕਿਵੇਂ ਸਾਡੀ ਟੀਮ ਇਸ ਕਾਲਜ ਦੇ ਵਿੱਚ ਜਾਂਦੀ ਹੈ, ਇਸ ਸੰਸਥਾ ਦੇ ਵਿੱਚ ਜਾਂਦੀ ਹੈ, ਡਾਈਟ ਫਿਰੋਜ਼ਪੁਰ, ਜੋ ਕਿ ਨਾਮੀ ਸੰਸਥਾ ਹੈ, ਔਰ ਕਿਵੇਂ ਬੱਚਿਆਂ ਦੇ ਨਾਲ ਫਰਾਡ ਕੀਤਾ ਜਾ ਰਿਹਾ ਸੀ, ਕਿਵੇਂ ਸੌ ਸੌ ਰੁਪਈਆ ਲੁੱਟਿਆ ਜਾ ਰਿਹਾ ਸੀ, ਫ੍ਰੀ ਵਾਲੇ ਫਾਰਮ ਦੇ ਨਾਮ ਤੇ ਪੈਸੇ ਲੁੱਟੇ ਜਾ ਰਹੇ ਸੀ ਉਹਨਾਂ ਦੇ ਕੋਲੋਂ ਔਰ ਬੱਚੇ ਵਿਚਾਰੇ ਭੋਲੇ ਭਾਲੇ ਪੈਸੇ ਦੇ ਰਹੇ ਸੀ। ਔਰ ਕਿਵੇਂ ਪੂਰੀ ਕਹਾਣੀ ਬਣਾਈ ਗਈ, ਕਿਵੇਂ ਉੱਥੇ ਇੱਕ ਆਰਜੀ ਕੰਟੀਨ ਦੇ ਵਿੱਚ ਇੱਕ ਬੰਦੇ ਨੂੰ ਬਿਠਾਇਆ ਗਿਆ ਪੰਜ ਦਿਨਾਂ ਦੇ ਲਈ ਔਰ ਉਹ ਬੰਦੇ ਨੂੰ ਬਿਠਾ ਕੇ ਉੱਥੇ ਅ, ਜਿਹੜੇ ਆ ਫਾਰਮ ਵੇਚੇ ਗਏ, ਫਾਰਮ ਵੇਚ ਕੇ ਸੌ ਸੌ ਰੁਪਈਆ ਲਿਆ ਗਿਆ। ਕਰੀਬ ਸੱਤ ਅੱਠ ਫਾਰਮਾਂ ਦੇ ਜਿਹੜੇ ਪੇਪਰ ਨੇ, ਜੋ ਕਿ ਫੋਟੋ ਸਟੇਟਸ ਨੇ, ਉਹਨਾਂ ਸੱਤਾਂ ਅੱਠਾਂ ਪੇਜਾਂ ਦਾ ਸੌ ਸੌ ਰੁਪਈਆ ਬੱਚਿਆਂ ਤੋਂ ਵਸੂਲਿਆ ਗਿਆ। ਔਰ ਤੁਹਾਨੂੰ ਦੱਸ ਦਈਏ, ਇੱਕ ਹੋਰ ਪਰਦਾਫਾਸ਼ ਹੋਇਆ, ਲੇਕਿਨ ਇਸ ਦੇ ਬਾਬਤ ਪੂਰੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਸਾਡੀ ਟੀਮ ਜਾਂਦੀ ਆ। ਕਾਲਜ ਦੇ ਵਿੱਚ ਪੂਰੀ ਭੀੜ ਦੇਖੀ ਜਾ ਸਕਦੀ ਆ, ਬੱਚੇ ਕਾਉਂਸਲਿੰਗ ਲਈ ਆਏ ਨੇ ਕਿਉਂਕਿ ਈਟੀਟੀ ਦੀ ਕਾਉਂਸਲਿੰਗ ਆ ਔਰ ਰਜਿਸਟ੍ਰੇਸ਼ਨ ਜਿਹੜੇ ਫਾਰਮ ਨੇ, ਉਹਨਾਂ ਫਾਰਮਸ ਦਾ ਜਿਹੜਾ ਕਰੀਬ ਸੌ ਰੁਪਈਆ ਕਥਿਤ ਤੌਰ ਤੇ ਲਿਆ ਜਾ ਰਿਹਾ। ਔਰ ਤੁਹਾਨੂੰ ਦੱਸਦੇ ਹਾਂ ਕਿ ਸਾਡੇ ਟੀਮ ਮੈਂਬਰ ਨੇ ਉੱਥੇ ਜਾ ਕੇ ਸੌ ਰੁਪਈਆ ਜਦੋਂ ਪਹਿਲਾਂ ਫਾਰਮ ਲਿਆ, ਫਾਰਮ ਲਿਆ ਗਿਆ ਔਰ ਫਾਰਮ ਲੈਣ ਤੋਂ ਬਾਅਦ ਉਸ ਤੋਂ ਪੈਸੇ ਮੰਗੇ ਗਏ, ਪੈਸੇ ਵੀ ਦਿੱਤੇ, ਕਿਉਂਕਿ ਅ, ਸਾਡੀ ਟੀਮ ਨੂੰ ਇੰਜ ਲੱਗਦਾ ਸੀ, ਸਾਨੂੰ ਲੱਗਦਾ ਸੀ ਕਿ ਹੋ ਸਕਦਾ ਹੈ ਇਹ ਚੀਜ਼ ਨਾ ਹੋਵੇ, ਲੇਕਿਨ ਪੂਰੇ ਇਸੇ ਲਈ ਸਟਿੰਗ ਆਪਰੇਸ਼ਨ ਕੀਤਾ ਗਿਆ। ਸਟਿੰਗ ਆਪਰੇਸ਼ਨ ਕਰਨ ਤੋਂ ਅ, ਬਾਅਦ, ਸਟਿੰਗ ਆਪਰੇਸ਼ਨ ਜਦੋਂ ਕੀਤਾ ਗਿਆ, ਉਦੋਂ ਇਹ ਗੱਲ ਕਲੀਅਰ ਹੋ ਗਈ ਕਿ ਵਾਕਿਆ ਹੀ ਬੱਚਿਆਂ ਤੋਂ ਪੈਸੇ ਠੱਗੇ ਜਾ ਰਹੇ ਨੇ। ਵਾਕਿਆ ਹੀ ਇਹ ਬਹੁਤ ਵੱਡਾ ਸਕੈਂਡਲ ਆ ਜਿਹੜਾ ਇਸ ਸੰਸਥਾ ਦੇ ਵੱਲੋਂ ਚਲਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਇਹ ਕਿਹਦੇ ਵੱਲੋਂ ਚਲਾਇਆ ਜਾ ਰਿਹਾ, ਉੱਥੇ ਸਟਾਫ ਦੇ ਕਿਹੜੇ ਬੰਦਿਆਂ ਦੀ ਸ਼ਹਿ ਹੈਗੀ ਆ ਜਿਸ ਦੇ ਵੱਲੋਂ ਇਹ ਚਲਾਇਆ ਗਿਆ, ਜਾਂ ਪ੍ਰਿੰਸੀਪਲ ਦੀ ਸ਼ਹਿ ਹੈਗੀ ਆ। ਇਹ ਕਥਿਤ ਤੌਰ ਤੇ ਕਹਾਣੀ ਇਨਵੈਸਟੀਗੇਸ਼ਨ ਤੋਂ ਬਾਅਦ ਕਲੀਅਰ ਹੋਏਗੀ, ਪਰ ਸਾਡੇ ਸੋਰਸਸ ਦੱਸਦੇ ਨੇ ਕਿ ਇੱਥੇ ਲਗਾਤਾਰ ਇਸੇ ਤਰੀਕੇ ਨਾਲ ਚੱਲਦਾ ਹੈ। ਲਗਾਤਾਰ ਬੱਚਿਆਂ ਤੋਂ ਹਜ਼ਾਰਾਂ ਰੁਪਈਏ ਉੱਥੇ ਵਸੂਲੇ ਗਏ ਨੇ। ਸੱਤ ਅੱਠ ਪੇਜਾਂ ਦੇ ਫਾਰਮ ਫਾਰਮ ਦੇ। ਔਰ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਇੱਕ ਹੋਰ ਸਕੈਂਡਲ ਜਿਹੜਾ ਹੈ ਉਹ ਵੀ ਸਾਹਮਣੇ ਆਇਆ, ਜੋ ਕਿ ਉੱਥੋਂ ਦਾ ਹੀ ਇੱਕ ਬੱਚਾ ਜੋ ਕਿ ਗੈਪ ਬੱਚਿਆਂ ਦੇ ਗੈਪ ਸਰਟੀਫਿਕੇਟ ਬਣਾ ਕੇ ਦਿੰਦਾ, ਜੋ ਕਿ ਬਾਹਰ ਕਿਸੇ ਸੀਮੈਂਟ ਵਾਲੀ ਜਾਂ ਕਿਸੇ ਫੋਟੋ ਸਟੇਟ ਵਾਲੀ ਦੁਕਾਨ ਦੇ ਵਿੱਚ ਬੈਠਦਾ ਹੈ ਔਰ ਉਹ ਬੱਚਿਆਂ ਤੋਂ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਲੈਂਦਾ ਹੈ, ਉਸ ਤੋਂ ਬਾਅਦ ਗੈਪ ਸਰਟੀਫਿਕੇਟ ਬਣਾ ਦਿੰਦਾ। ਇਹ ਸਾਡੇ ਸੋਰਸਸ ਦੁਆਰਾ ਸਾਡੇ ਤੱਕ ਇਹ ਜਾਣਕਾਰੀ ਪਹੁੰਚਾਈ ਗਈ ਆ ਕਿ ਉੱਥੇ ਬੱਚਿਆਂ ਦੇ ਨਾਲ ਇਹ ਵੀ ਵੱਡੇ ਪੱਧਰ ਤੇ ਫਰਾਡ ਕੀਤਾ ਜਾ ਰਿਹਾ ਹੈ, ਵੱਡੇ ਪੱਧਰ ਤੇ ਸਕੈਂਡਲ ਚੱਲ ਰਿਹਾ। ਕਿਹਦੇ ਵੱਲੋਂ ਸਕੈਂਡਲ ਚਲਾਇਆ ਗਿਆ, ਕਿਹੜੇ ਇਹਦੇ ਵਿੱਚ ਲੋਕ ਮਿਲੇ ਹੋਏ ਨੇ, ਉਹਨਾਂ ਦਾ ਪਰਦਾਫਾਸ਼ ਹੋਣਾ ਚਾਹੀਦਾ। Punjab ਸਰਕਾਰ ਦੀ ਬਹੁਤ ਵੱਡੇ ਪੱਧਰ ਤੇ ਬਦਨਾਮੀ ਆ। ਫਿਰੋਜ਼ਪੁਰ ਦੇ ਵਿੱਚ ਲੋਕ ਬੱਚੇ ਤਰਾਹ ਤਰਾਹ ਕਰ ਉੱਠੇ ਨੇ। ਬੱਚੇ ਇਸ ਲਈ ਨਹੀਂ ਬੋਲਦੇ ਕਿ ਕੱਲ੍ਹ ਨੂੰ ਸਾਨੂੰ ਇਹ ਸੰਸਥਾ ਵਾਲੇ ਪ੍ਰੋਬਲਮ ਕ੍ਰੀਏਟ ਕਰਨਗੇ, ਲੇਕਿਨ ਬੱਚਿਆਂ ਨੇ ਜਿਹੜਾ ਫੋਨ ਤੇ ਜਾਂ ਬੱਚਿਆਂ ਨੇ ਮਿਲ ਕੇ ਸਾਨੂੰ ਪੂਰੀ ਕਹਾਣੀ ਦੱਸੀ ਹੈਗੀ ਆ। ਬੱਚੇ ਕੈਮਰੇ ਤੇ ਤਾਂ ਨਹੀਂ ਆਏ, ਲੇਕਿਨ ਬੱਚੇ ਪੀੜਤ ਬਹੁਤ ਨੇ, ਕਿਉਂਕਿ ਸੌ ਸੌ ਰੁਪਈਆ ਪਹਿਲਾਂ ਇਹ ਫਾਰਮ ਦੇ ਨਾਂ ਤੇ ਲੁੱਟਿਆ ਗਿਆ, ਫਿਰ ਸਰਟੀਫਿਕੇਟ ਜੋ ਕਿ ਕੰਪਿਊਟਰ ਦਾ ਗੈਪ ਸਰਟੀਫਿਕੇਟ ਆ ਉਹ ਬਣਾ ਕੇ ਉਹਨਾਂ ਦਾ ਪੰਦਰਾਂ ਪੰਦਰਾਂ ਸੌ ਦੋ ਦੋ ਹਜ਼ਾਰ ਰੁਪਈਆ ਜਿਹੜਾ ਬੱਚਿਆਂ ਤੋਂ ਲੁੱਟ ਕੀਤੀ ਗਈ। ਔਰ ਉਹ ਵੀ ਸੀਮੈਂਟ ਵਾਲੀ ਦੁਕਾਨ ਦੇ ਵਿੱਚ ਬਹਿ ਕੇ ਕਿਵੇਂ ਸਰਟੀਫਿਕੇਟ ਬਣਾ ਬਣਾ ਕੇ ਉਹ ਇੱਥੇ ਹੀ ਪੜ੍ਹਦਾ ਵਿਦਿਆਰਥੀ ਇੱਕ ਦਿੰਦਾ ਰਿਹਾ। ਔਰ ਪੂਰਾ ਪ੍ਰੋਟੋਕੋਲ ਹੁੰਦਾ, ਅਗਰ ਗੈਪ ਸਰਟੀਫਿਕੇਟ ਹੋਵੇ ਤਾਂ ਉਹਦਾ ਪ੍ਰੋਪਰ ਕੋਰਸ ਕੀਤਾ ਹੁੰਦਾ, ਉਸ ਸਮੇਂ ਦੇ ਵਿੱਚ ਇਹ ਕੋਰਸ ਕੀਤਾ ਹੋਵੇ ਤਾਂ ਫਿਰ ਇਹ ਸਰਟੀਫਿਕੇਟ ਇਸ਼ੂ ਕੀਤਾ ਜਾਂਦਾ, ਲੇਕਿਨ ਇੱਥੇ ਸਰਟੀਫਿਕੇਟ ਸਕਿੰਟਾਂ ਦੇ ਵਿੱਚ ਪੈਸੇ ਦਿਓ ਤੇ ਸਰਟੀਫਿਕੇਟ ਇਸ਼ੂ ਕਰਕੇ ਉੱਥੇ ਦੇ ਦਿੱਤਾ ਜਾਂਦਾ ਸੀ। ਤੁਹਾਨੂੰ ਦੱਸ ਦਈਏ ਇਹ ਪੂਰੀ ਕਹਾਣੀ ਦਾ ਪਰਦਾਫਾਸ਼ ਹੋ ਚੁੱਕਿਆ। ਇਹਦੇ ਚੋਂ ਸੌ ਰੁਪਈਆ ਜਿਹੜਾ ਲੈਂਦੇ ਸੀ ਉਸ ਦਾ ਸਾਡੀ ਟੀਮ ਦੇ ਵੱਲੋਂ ਸਟਿੰਗ ਆਪਰੇਸ਼ਨ ਕੀਤਾ ਗਿਆ। ਪੂਰੀ ਵੀਡੀਓ ਜਿਹੜੀ ਆ ਸਕਰੀਨ ਤੇ ਤੁਹਾਨੂੰ ਨਾਲ ਦੀ ਨਾਲ ਲਗਾਤਾਰ ਦਿਖਾ ਰਹੇ ਹਾਂ। ਪਰ ਇਸ ਸਕੈਂਡਲ ਤੋਂ ਬਾਅਦ ਕੀ Punjab ਸਰਕਾਰ ਐਕਸ਼ਨ ਦੇ ਵਿੱਚ ਆਉਂਦੀ ਆ, ਕਿ Punjab ਸਰਕਾਰ ਕੋਈ ਕਾਰਵਾਈ ਕਰਦੀ ਆ, ਕਿ ਇਹਨਾਂ ਤੇ ਕਾਰਵਾਈ ਖੁੱਲੇਗੀ, ਕਿਹੜੇ ਕਿਹੜੇ ਇੱਥੋਂ ਦੇ ਅਧਿਆਪਕ ਜਿਹੜੇ ਨੇ ਉਹਨਾਂ ਦੀ ਮਿਲੀ ਭੁਗਤ ਹੋ ਰਹੀ ਆ। ਇੱਥੋਂ ਤੱਕ ਵੀ ਸਾਡੇ ਸੋਰਸਸ ਦੱਸਦੇ ਨੇ ਕਿ ਇਸ ਸੰਸਥਾ ਦੇ ਅੰਦਰ ਪੱਖਿਆਂ ਤੇ, ਏਸੀਆਂ ਤੇ, ਕੰਪਿਊਟਰਾਂ ਤੇ, ਹਰੇਕ ਚੀਜ਼ ਤੇ, ਤਕਰੀਬਨ ਹਰੇਕ ਚੀਜ਼ਾਂ ਤੇ ਹੀ ਜਿਹੜੇ ਸਾਡੇ ਸੋਰਸਸ ਦੱਸਦੇ ਨੇ ਕਿ ਉੱਥੇ ਫਰਾਡ ਕੀਤਾ ਗਿਆ। ਉੱਥੋਂ ਦੇ ਸਟਾਫ ਜਾਂ ਉੱਥੋਂ ਦੇ ਕੁਝ ਬੰਦਿਆਂ ਵੱਲੋਂ, ਕੁਝ ਕੁ ਬੰਦੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕੁਝ ਕੁ ਬੰਦੇ ਜਿਹੜੇ ਨੇ ਉਹਨਾਂ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੁਝ ਹੁੰਦਾ ਨਜ਼ਰ ਆ ਰਿਹਾ ਹੈ। ਕਥਿਤ ਜਾਣਕਾਰੀ ਸਾਡੇ ਸੋਰਸਸ ਦੁਆਰਾ ਸਾਡੇ ਤੱਕ ਪਹੁੰਚਾਈ ਗਈ ਹੈ। ਤੁਹਾਨੂੰ ਦੱਸ ਦਈਏ ਜੋ ਪਿਛਲੀਆਂ ਕਾਉਂਸਲਿੰਗ ਸੀ, ਉਹਨਾਂ ਕਾਉਂਸਲਿੰਗ ਦੌਰਾਨ ਕਈ ਅਖਬਾਰਾਂ ਦੇ ਵਿੱਚ ਵੀ ਇਸ ਦੀਆਂ ਖਬਰਾਂ ਨੂੰ ਪ੍ਰਕਾਸ਼ਿਤ ਕੀਤਾ ਗਿਆ ਪੱਤਰਕਾਰਾਂ ਦੇ ਵੱਲੋਂ, ਔਰ ਉਹਨਾਂ ਨੇ ਬਕਾਇਦਾ ਇਸ ਦਾ ਪਰਦਾਫਾਸ਼ ਕੀਤਾ ਔਰ ਉਹਨਾਂ ਨੇ ਉੱਥੋਂ ਦੇ ਪ੍ਰਿੰਸੀਪਲ ਦਾ ਪੱਖ ਲੈ ਕੇ ਗੱਲ ਵੀ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ। ਉਹੀ ਪੱਖ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸ ਦਿੰਦਾ। ਉਹਨਾਂ ਨੇ ਗੱਲਬਾਤ ਪੁੱਛਣ ਦੀ ਕੋਸ਼ਿਸ਼ ਕੀਤੀ ਪ੍ਰਿੰਸੀਪਲ ਨੂੰ ਕਿ ਇਹ ਪੈਸੇ ਕਿਉਂ ਲਏ ਜਾ ਰਹੇ ਨੇ, ਤਾਂ ਉਹਨਾਂ ਨੂੰ ਕਿਹਾ ਗਿਆ ਕਿ ਫ੍ਰੀ ਦੇ ਵਿੱਚ ਇਹ ਫਾਰਮ ਹੋਣਾ ਚਾਹੀਦਾ ਜਾਂ ਹੈਗਾ ਔਰ ਇਹਦੇ ਪੈਸੇ ਕਿਉਂ ਲਏ ਜਾ ਰਹੇ ਨੇ, ਤਾਂ ਉਹਨਾਂ ਦਾ ਅੱਗੋਂ ਜਵਾਬ ਦੱਸਦੇ ਆ ਅਖਬਾਰ ਦੇ ਵਿੱਚ ਜੋ ਲਿਖਿਆ ਹੈ ਕਿ ਬੱਚਿਆਂ ਦੀ ਸਹੂਲਤ ਲਈ ਇਹ ਸਭ ਕੁਝ ਅਸੀਂ ਕੀਤਾ ਹੈ ਔਰ ਬੱਚਿਆਂ ਲਈ ਅਗਰ ਤੁਹਾਨੂੰ ਨਹੀਂ ਚੰਗਾ ਲੱਗਦਾ ਤਾਂ ਅਸੀਂ ਇਸ ਨੂੰ ਬੰਦ ਕਰ ਦਿੰਦੇ। ਕੁਝ ਇਸ ਤਰ੍ਹਾਂ ਦਾ ਪੱਖ ਦੇ ਕੇ ਆਪਣਾ ਪੱਲਾ ਉੱਥੋਂ ਦਾ ਸਟਾਫ ਔਰ ਪ੍ਰਿੰਸੀਪਲ ਵੱਲੋਂ ਛੁਡਾ ਲਿਆ ਗਿਆ। ਪਰ ਤੁਹਾਨੂੰ ਦੱਸ ਦਈਏ ਕਿ ਇੰਨਾ ਕਹਿ ਦੇਣਾ ਔਰ ਫ੍ਰੀ ਵਾਲਾ ਫਾਰਮ ਪੰਜ ਛੇ ਸੱਤ ਪੇਜਾਂ ਦਾ ਜਾਂ ਅੱਠ ਪੇਜਾਂ ਦਾ ਫਾਰਮ, ਉਹਦਾ ਸੌ ਰੁਪਈਆ ਲੈਣਾ ਕਿੱਥੋਂ ਤੱਕ ਠੀਕ ਆ? ਇਹ ਮੋਟੀ ਲੁੱਟ ਬੱਚਿਆਂ ਦੀ ਕੀਤੀ ਗਈ ਆ, ਮੋਟੀ ਲੁੱਟ ਜਿਹੜੀ ਈਟੀਟੀ ਦੀ ਕਾਉਂਸਲਿੰਗ ਤੇ ਕੀਤੀ ਗਈ। ਹੋ ਸਕਦਾ ਖਬਰ ਚੱਲਣ ਚੱਲਦੇ ਚੱਲਦੇ ਵੀ ਜਾਂ ਰਿਕਾਰਡ ਕਰਦੇ ਕਰਦੇ ਦੌਰਾਨ ਵੀ ਹੋ ਸਕਦਾ ਕੋਈ ਕਾਉਂਸਲਿੰਗ ਹੋਵੇ ਉੱਥੇ, ਹੋ ਸਕਦਾ ਇਸ ਦੌਰਾਨ ਵੀ ਉੱਥੇ ਬੱਚਿਆਂ ਦੀ ਲੁੱਟ ਮੋਟੇ ਪੱਧਰ ਤੇ ਕੀਤੀ ਜਾ ਰਹੀ ਹੋਵੇ। ਹੋ ਸਕਦਾ ਹੁਣ ਵੀ ਸਰਟੀਫਿਕੇਟ ਉੱਥੇ ਬਣ ਰਹੇ ਹੋਣ, ਇਸ ਬਾਰੇ ਅਸੀਂ ਜਾਣਕਾਰੀ ਨਹੀਂ ਦੇ ਸਕਦੇ। ਹੋ ਸਕਦਾ ਕਥਿਤ ਤੌਰ ਤੇ ਚੀਜ਼ਾਂ ਹੁਣ ਵੀ ਉੱਥੇ ਹੋ ਰਹੀਆਂ ਹੋਣ। ਪਰ ਤੁਹਾਨੂੰ ਦੱਸ ਦਈਏ ਕਿ ਇਹ ਪੂਰੀ ਕਹਾਣੀ ਦਾ ਦੱਸਣ ਦਾ ਮਕਸਦ ਇਹ ਸੀ ਕਿ Punjab ਸਰਕਾਰ ਕੋਈ ਐਕਸ਼ਨ ਲਵੇ, ਇੱਥੇ ਪੂਰੀ ਇਨਕੁਆਇਰੀ ਕਰੇ, ਜਾਂਚ ਕਰੇ ਔਰ ਇਹਨਾਂ ਦੇ ਉੱਪਰ ਬਣਦੀ ਕਾਰਵਾਈ ਕਰੇ, ਜਿਹੜੇ ਵੀ ਵਿਅਕਤੀ, ਜਿਹੜੇ ਵੀ ਇਥੋਂ ਦਾ ਅਧਿਆਪਕ ਇਸ ਪੂਰੀ ਕਹਾਣੀ ਦੇ ਵਿੱਚ ਰਲੇ ਹੋਏ ਨੇ, ਮਿਲੇ ਹੋਏ ਨੇ, ਜੋ ਕਿ ਇਸ ਪੂਰੇ ਸਕੈਂਡਲ ਨੂੰ ਲਗਾਤਾਰ ਚਲਾ ਰਹੇ ਸੀਗੇ। ਔਰ ਇਹਨਾਂ ਲੱਗੇ ਕਥਿਤ ਇਲਜ਼ਾਮਾਂ ਸੰਬੰਧੀ ਅਗਰ ਕਿਸੇ ਨੂੰ ਲੱਗਦਾ ਫਿਰ ਵੀ ਕਿ ਸਾਡਾ ਪੱਖ ਚੱਲਣਾ ਚਾਹੀਦਾ ਸੀ ਜਾਂ ਸਾਡਾ ਪੱਖ ਲੈ ਲੈਣਾ ਚਾਹੀਦਾ ਸੀ, ਜਾਂ ਅਗਰ ਕੋਈ ਲੱਗਦਾ ਹੈ ਕਿ ਅਸੀਂ ਪੱਖ ਰੱਖਣਾ ਚਾਹੁੰਦੇ ਹਾਂ, ਤਾਂ ਸਕਰੀਨ ਤੇ ਅਸੀਂ ਨੰਬਰ ਵੀ ਦਿੱਤੇ ਹੋਏ ਆ। ਤੁਸੀਂ ਇਹਨਾਂ ਨੰਬਰਾਂ ਤੇ ਫੋਨ ਕਰਕੇ ਜਾਂ ਮੇਲ ਤੇ ਮੇਲ ਕਰਕੇ ਤੁਸੀਂ ਆਪਣਾ ਪੱਖ ਸਾਡੇ ਚੈਨਲ ਤੇ ਰੱਖ ਸਕਦੇ ਹੋ। ਤੁਹਾਡਾ ਪੱਖ ਵੀ ਅਸੀਂ ਸਾਡੇ ਚੈਨਲ ਵੱਲੋਂ ਚਲਾਇਆ ਜਾਵੇਗਾ। ਤੁਹਾਡੀ ਕੋਈ ਰਾਏ ਆ, ਕਮੈਂਟ ਦੇ ਵਿੱਚ ਜ਼ਰੂਰ ਸਾਂਝੀ ਕਰਨਾ।
ਸੌ ਰੁਪਏ ਦੀ ਫਾਈਲ। ਸੌ ਦੀ ਫਾਈਲ। ਹਾਂਜੀ।
ਅੱਛਾ।
ਸੌ ਨੂੰ ਦਿਆਂ ਮੈਂ। ਹਾਂਜੀ ਹਾਂਜੀ, ਸੌ ਰੁਪਏ ਦੀ। ਆ ਲਓ। ਚਲੋ ਜੀ, thank you.
Firozpur ਦੀ ਇੱਕ ਸਰਕਾਰੀ ਨਾਮੀ ਸੰਸਥਾ ਦੇ ਵਿੱਚ ਵੱਡੇ ਸਕੈਂਡਲ ਦਾ ਪਰਦਾਫਾਸ਼ ਹੋਇਆ ਹੈ। ਦਰਅਸਲ ਇਹ ਪਰਦਾਫਾਸ਼ ਸਾਡੀ ਟੀਮ ਦੇ ਵੱਲੋਂ ਕੀਤਾ ਗਿਆ। ਇਹ ਪਰਦਾਫਾਸ਼ ਇਸ ਲਈ ਕੀਤਾ ਗਿਆ ਕਿਉਂਕਿ ਬਹੁਤ ਸਾਰੇ ਬੱਚੇ ਇਸ ਡਾਈਟ ਫਿਰੋਜ਼ਪੁਰ ਤੋਂ ਪੀੜਤ ਸਨ ਔਰ ਇਸ ਕਾਲਜ ਦੀ ਗੱਲ ਕਰੀਏ ਤਾਂ ਇੱਥੇ ਬਹੁਤ ਸਾਰੇ ਬੱਚੇ ਇਸ ਸੰਸਥਾ ਤੋਂ ਪੀੜਤ ਜਾਪਦੇ ਸਨ। ਬਹੁਤ ਸਾਰੇ ਬੱਚਿਆਂ ਨੇ, ਵਿਦਿਆਰਥੀਆਂ ਨੇ ਫੋਨ ਕੀਤੇ ਸੀ ਕਿ ਇੱਥੇ ਉਹਨਾਂ ਦੇ ਨਾਲ ਕਥਿਤ ਫਰਾਡ ਕੀਤਾ ਜਾ ਰਿਹਾ ਹੈ। ਔਰ ਤੁਹਾਨੂੰ ਦੱਸ ਦਈਏ, ਜਦੋਂ ਇਹ ਪੂਰੀ ਕਹਾਣੀ ਸਾਡੇ ਕੋਲ ਆਉਂਦੀ ਆ ਤਾਂ ਸਾਡੀ ਟੀਮ ਪੂਰਾ ਸਟਿੰਗ ਆਪਰੇਸ਼ਨ ਕਰਦੀ ਆ। ਨਾਲ ਦੀ ਨਾਲ ਤੁਹਾਨੂੰ ਵੀਡੀਓ ਵੀ ਦਿਖਾ ਦਿੰਦੇ ਆ ਕਿਵੇਂ ਸਾਡੀ ਟੀਮ ਇਸ ਕਾਲਜ ਦੇ ਵਿੱਚ ਜਾਂਦੀ ਹੈ, ਇਸ ਸੰਸਥਾ ਦੇ ਵਿੱਚ ਜਾਂਦੀ ਹੈ, ਡਾਈਟ ਫਿਰੋਜ਼ਪੁਰ, ਜੋ ਕਿ ਨਾਮੀ ਸੰਸਥਾ ਹੈ, ਔਰ ਕਿਵੇਂ ਬੱਚਿਆਂ ਦੇ ਨਾਲ ਫਰਾਡ ਕੀਤਾ ਜਾ ਰਿਹਾ ਸੀ, ਕਿਵੇਂ ਸੌ ਸੌ ਰੁਪਈਆ ਲੁੱਟਿਆ ਜਾ ਰਿਹਾ ਸੀ, ਫ੍ਰੀ ਵਾਲੇ ਫਾਰਮ ਦੇ ਨਾਮ ਤੇ ਪੈਸੇ ਲੁੱਟੇ ਜਾ ਰਹੇ ਸੀ ਉਹਨਾਂ ਦੇ ਕੋਲੋਂ ਔਰ ਬੱਚੇ ਵਿਚਾਰੇ ਭੋਲੇ ਭਾਲੇ ਪੈਸੇ ਦੇ ਰਹੇ ਸੀ। ਔਰ ਕਿਵੇਂ ਪੂਰੀ ਕਹਾਣੀ ਬਣਾਈ ਗਈ, ਕਿਵੇਂ ਉੱਥੇ ਇੱਕ ਆਰਜੀ ਕੰਟੀਨ ਦੇ ਵਿੱਚ ਇੱਕ ਬੰਦੇ ਨੂੰ ਬਿਠਾਇਆ ਗਿਆ ਪੰਜ ਦਿਨਾਂ ਦੇ ਲਈ ਔਰ ਉਹ ਬੰਦੇ ਨੂੰ ਬਿਠਾ ਕੇ ਉੱਥੇ ਜਿਹੜੇ ਆ ਫਾਰਮ ਵੇਚੇ ਗਏ, ਫਾਰਮ ਵੇਚ ਕੇ ਸੌ ਸੌ ਰੁਪਈਆ ਲਿਆ ਗਿਆ। ਕਰੀਬ ਸੱਤ ਅੱਠ ਫਾਰਮਾਂ ਦੇ ਜਿਹੜੇ ਪੇਪਰ ਨੇ, ਜੋ ਕਿ ਫੋਟੋ ਸਟੇਟਸ ਨੇ, ਉਹਨਾਂ ਸੱਤਾਂ ਅੱਠਾਂ ਪੇਜਾਂ ਦਾ ਸੌ ਸੌ ਰੁਪਈਆ ਬੱਚਿਆਂ ਤੋਂ ਵਸੂਲਿਆ ਗਿਆ। ਔਰ ਤੁਹਾਨੂੰ ਦੱਸ ਦਈਏ, ਇੱਕ ਹੋਰ ਪਰਦਾਫਾਸ਼ ਹੋਇਆ, ਲੇਕਿਨ ਇਸ ਦੇ ਬਾਬਤ ਪੂਰੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਸਾਡੀ ਟੀਮ ਜਾਂਦੀ ਆ। ਕਾਲਜ ਦੇ ਵਿੱਚ ਪੂਰੀ ਭੀੜ ਦੇਖੀ ਜਾ ਸਕਦੀ ਆ, ਬੱਚੇ ਕਾਉਂਸਲਿੰਗ ਲਈ ਆਏ ਨੇ, ਕਿਉਂਕਿ ਈਟੀਟੀ ਦੀ ਕਾਉਂਸਲਿੰਗ ਆ ਔਰ ਰਜਿਸਟ੍ਰੇਸ਼ਨ ਜਿਹੜੇ ਫਾਰਮ ਨੇ, ਉਹਨਾਂ ਫਾਰਮਸ ਦਾ ਜਿਹੜਾ ਕਰੀਬ ਸੌ ਰੁਪਈਆ ਕਥਿਤ ਤੌਰ ਤੇ ਲਿਆ ਜਾ ਰਿਹਾ। ਔਰ ਤੁਹਾਨੂੰ ਦੱਸਦੇ ਹਾਂ ਕਿ ਸਾਡੇ ਟੀਮ ਮੈਂਬਰ ਨੇ ਉੱਥੇ ਜਾ ਕੇ ਸੌ ਰੁਪਈਆ ਜਦੋਂ ਪਹਿਲਾਂ ਫਾਰਮ ਲਿਆ, ਫਾਰਮ ਲਿਆ ਗਿਆ ਔਰ ਫਾਰਮ ਲੈਣ ਤੋਂ ਬਾਅਦ ਉਸ ਤੋਂ ਪੈਸੇ ਮੰਗੇ ਗਏ, ਪੈਸੇ ਵੀ ਦਿੱਤੇ, ਕਿਉਂਕਿ ਸਾਡੀ ਟੀਮ ਨੂੰ ਇੰਜ ਲੱਗਦਾ ਸੀ, ਸਾਨੂੰ ਲੱਗਦਾ ਸੀ ਕਿ ਹੋ ਸਕਦਾ ਹੈ ਇਹ ਚੀਜ਼ ਨਾ ਹੋਵੇ, ਲੇਕਿਨ ਪੂਰੇ ਇਸੇ ਲਈ ਸਟਿੰਗ ਆਪਰੇਸ਼ਨ ਕੀਤਾ ਗਿਆ। ਸਟਿੰਗ ਆਪਰੇਸ਼ਨ ਕਰਨ ਤੋਂ ਬਾਅਦ, ਸਟਿੰਗ ਆਪਰੇਸ਼ਨ ਜਦੋਂ ਕੀਤਾ ਗਿਆ, ਉਦੋਂ ਇਹ ਗੱਲ ਕਲੀਅਰ ਹੋ ਗਈ ਕਿ ਵਾਕਿਆ ਹੀ ਬੱਚਿਆਂ ਤੋਂ ਪੈਸੇ ਠੱਗੇ ਜਾ ਰਹੇ ਨੇ। ਵਾਕਿਆ ਹੀ ਇਹ ਬਹੁਤ ਵੱਡਾ ਸਕੈਂਡਲ ਆ ਜਿਹੜਾ ਇਸ ਸੰਸਥਾ ਦੇ ਵੱਲੋਂ ਚਲਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਇਹ ਕਿਹਦੇ ਵੱਲੋਂ ਚਲਾਇਆ ਜਾ ਰਿਹਾ, ਉੱਥੇ ਸਟਾਫ ਦੇ ਕਿਹੜੇ ਬੰਦਿਆਂ ਦੀ ਸ਼ਹਿ ਹੈਗੀ ਆ ਜਿਸ ਦੇ ਵੱਲੋਂ ਇਹ ਚਲਾਇਆ ਗਿਆ, ਜਾਂ ਪ੍ਰਿੰਸੀਪਲ ਦੀ ਸ਼ਹਿ ਹੈਗੀ ਆ, ਇਹ ਕਥਿਤ ਤੌਰ ਤੇ ਕਹਾਣੀ ਇਨਵੈਸਟੀਗੇਸ਼ਨ ਤੋਂ ਬਾਅਦ ਕਲੀਅਰ ਹੋਏਗੀ। ਪਰ ਸਾਡੇ ਸੋਰਸਸ ਦੱਸਦੇ ਨੇ ਕਿ ਇੱਥੇ ਲਗਾਤਾਰ ਇਸੇ ਤਰੀਕੇ ਨਾਲ ਚੱਲਦਾ ਹੈ, ਲਗਾਤਾਰ ਬੱਚਿਆਂ ਤੋਂ ਹਜ਼ਾਰਾਂ ਰੁਪਈਏ ਉੱਥੇ ਵਸੂਲੇ ਗਏ ਨੇ ਸੱਤ ਅੱਠ ਪੇਜਾਂ ਦੇ ਫਾਰਮ ਫਾਰਮ ਦੇ। ਔਰ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਇੱਕ ਹੋਰ ਸਕੈਂਡਲ ਜਿਹੜਾ ਹੈ ਉਹ ਵੀ ਸਾਹਮਣੇ ਆਇਆ, ਜੋ ਕਿ ਉੱਥੋਂ ਦਾ ਹੀ ਇੱਕ ਬੱਚਾ ਜੋ ਕਿ ਗੈਪ ਬੱਚਿਆਂ ਦੇ ਗੈਪ ਸਰਟੀਫਿਕੇਟ ਬਣਾ ਕੇ ਦਿੰਦਾ, ਜੋ ਕਿ ਬਾਹਰ ਕਿਸੇ ਸੀਮੈਂਟ ਵਾਲੀ ਜਾਂ ਕਿਸੇ ਫੋਟੋ ਸਟੇਟ ਵਾਲੀ ਦੁਕਾਨ ਦੇ ਵਿੱਚ ਬੈਠਦਾ ਹੈ ਔਰ ਉਹ ਬੱਚਿਆਂ ਤੋਂ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਲੈਂਦਾ ਹੈ, ਉਸ ਤੋਂ ਬਾਅਦ ਗੈਪ ਸਰਟੀਫਿਕੇਟ ਬਣਾ ਦਿੰਦਾ। ਇਹ ਸਾਡੇ ਸੋਰਸਸ ਦੁਆਰਾ ਸਾਡੇ ਤੱਕ ਇਹ ਜਾਣਕਾਰੀ ਪਹੁੰਚਾਈ ਗਈ ਆ ਕਿ ਉੱਥੇ ਬੱਚਿਆਂ ਦੇ ਨਾਲ ਇਹ ਵੀ ਵੱਡੇ ਪੱਧਰ ਤੇ ਫਰਾਡ ਕੀਤਾ ਜਾ ਰਿਹਾ, ਵੱਡੇ ਪੱਧਰ ਤੇ ਸਕੈਂਡਲ ਚੱਲ ਰਿਹਾ। ਕਿਹਦੇ ਵੱਲੋਂ ਸਕੈਂਡਲ ਚਲਾਇਆ ਗਿਆ, ਕਿਹੜੇ ਇਹਦੇ ਵਿੱਚ ਲੋਕ ਮਿਲੇ ਹੋਏ ਨੇ, ਉਹਨਾਂ ਦਾ ਪਰਦਾਫਾਸ਼ ਹੋਣਾ ਚਾਹੀਦਾ। Punjab ਸਰਕਾਰ ਦੀ ਬਹੁਤ ਵੱਡੇ ਪੱਧਰ ਤੇ ਬਦਨਾਮੀ ਆ। ਫਿਰੋਜ਼ਪੁਰ ਦੇ ਵਿੱਚ ਲੋਕ ਬੱਚੇ ਤਰਾਹ ਤਰਾਹ ਕਰ ਉੱਠੇ ਨੇ। ਬੱਚੇ ਇਸ ਲਈ ਨਹੀਂ ਬੋਲਦੇ ਕਿ ਕੱਲ੍ਹ ਨੂੰ ਸਾਨੂੰ ਇਹ ਸੰਸਥਾ ਵਾਲੇ ਪ੍ਰੋਬਲਮ ਕ੍ਰੀਏਟ ਕਰਨਗੇ, ਲੇਕਿਨ ਬੱਚਿਆਂ ਨੇ ਜਿਹੜਾ ਫੋਨ ਤੇ ਜਾਂ ਬੱਚਿਆਂ ਨੇ ਮਿਲ ਕੇ ਸਾਨੂੰ ਪੂਰੀ ਕਹਾਣੀ ਦੱਸੀ ਹੈਗੀ ਆ। ਬੱਚੇ ਕੈਮਰੇ ਤੇ ਤਾਂ ਨਹੀਂ ਆਏ, ਲੇਕਿਨ ਬੱਚੇ ਪੀੜਤ ਬਹੁਤ ਨੇ, ਕਿਉਂਕਿ ਸੌ ਸੌ ਰੁਪਈਆ ਪਹਿਲਾਂ ਇਹ ਫਾਰਮ ਦੇ ਨਾਂ ਤੇ ਲੁੱਟਿਆ ਗਿਆ, ਫਿਰ ਸਰਟੀਫਿਕੇਟ ਜੋ ਕਿ ਕੰਪਿਊਟਰ ਦਾ ਗੈਪ ਸਰਟੀਫਿਕੇਟ ਆ ਉਹ ਬਣਾ ਕੇ ਉਹਨਾਂ ਦਾ ਪੰਦਰਾਂ ਪੰਦਰਾਂ ਸੌ ਦੋ ਦੋ ਹਜ਼ਾਰ ਰੁਪਈਆ ਜਿਹੜਾ ਬੱਚਿਆਂ ਤੋਂ ਲੁੱਟ ਕੀਤੀ ਗਈ। ਔਰ ਉਹ ਵੀ ਸੀਮੈਂਟ ਵਾਲੀ ਦੁਕਾਨ ਦੇ ਵਿੱਚ ਬਹਿ ਕੇ ਕਿਵੇਂ ਸਰਟੀਫਿਕੇਟ ਬਣਾ ਬਣਾ ਕੇ ਉਹ ਇੱਥੇ ਹੀ ਪੜ੍ਹਦਾ ਵਿਦਿਆਰਥੀ ਇੱਕ ਦਿੰਦਾ ਰਿਹਾ। ਔਰ ਪੂਰਾ ਪ੍ਰੋਟੋਕੋਲ ਹੁੰਦਾ, ਅਗਰ ਗੈਪ ਸਰਟੀਫਿਕੇਟ ਹੋਵੇ ਤਾਂ ਉਹਦਾ ਪ੍ਰੋਪਰ ਕੋਰਸ ਕੀਤਾ ਹੁੰਦਾ, ਉਸ ਸਮੇਂ ਦੇ ਵਿੱਚ ਇਹ ਕੋਰਸ ਕੀਤਾ ਹੋਵੇ ਤਾਂ ਫਿਰ ਹੀ ਸਰਟੀਫਿਕੇਟ ਇਸ਼ੂ ਕੀਤਾ ਜਾਂਦਾ, ਲੇਕਿਨ ਇੱਥੇ ਸਰਟੀਫਿਕੇਟ ਸਕਿੰਟਾਂ ਦੇ ਵਿੱਚ ਪੈਸੇ ਦਿਓ ਤੇ ਸਰਟੀਫਿਕੇਟ ਇਸ਼ੂ ਕਰਕੇ ਉੱਥੇ ਦੇ ਦਿੱਤਾ ਜਾਂਦਾ ਸੀ। ਤੁਹਾਨੂੰ ਦੱਸ ਦਈਏ ਇਹ ਪੂਰੀ ਕਹਾਣੀ ਦਾ ਪਰਦਾਫਾਸ਼ ਹੋ ਚੁੱਕਿਆ। ਇਹਦੇ ਚੋਂ ਸੌ ਰੁਪਈਆ ਜਿਹੜਾ ਲੈਂਦੇ ਸੀ ਉਸ ਦਾ ਸਾਡੀ ਟੀਮ ਦੇ ਵੱਲੋਂ ਸਟਿੰਗ ਆਪਰੇਸ਼ਨ ਕੀਤਾ ਗਿਆ। ਪੂਰੀ ਵੀਡੀਓ ਜਿਹੜੀ ਆ ਸਕਰੀਨ ਤੇ ਤੁਹਾਨੂੰ ਨਾਲ ਦੀ ਨਾਲ ਲਗਾਤਾਰ ਦਿਖਾ ਰਹੇ ਹਾਂ। ਪਰ ਇਸ ਸਕੈਂਡਲ ਤੋਂ ਬਾਅਦ ਕੀ Punjab ਸਰਕਾਰ ਐਕਸ਼ਨ ਦੇ ਵਿੱਚ ਆਉਂਦੀ ਆ?